ਮਿਲ ਜੁਲ ਕੇ ਰਹੀਏ ਤੇ ਚੜ੍ਹਦੀ ਕਲਾ ਦੇ ਵਿੱਚ ਰਹੀਏ। ਨਸ਼ਿਆਂ ਦਾ ਬੜਾ ਪ੍ਰਕੋਪ ਹੈ। ਆ ਥੋੜੇ ਦਿਨ ਪਹਿਲਾਂ ਮਾਨਸੇ ਮਾਵਾਂ ਭੈਣਾਂ ਬੈਠੀਆਂ, ਮਾਵਾਂ ਬਹੁਤ ਬੱਚਿਆਂ ਨੂੰ ਪਿਆਰ ਕਰਦੀਆਂ। ਇੱਕ ਮੀਆਂ ਬੀਬੀ ਨੇ ਇੱਕ ਲੱਖ ਤੇ ਅੱਸੀ ਹਜ਼ਾਰ ਤੇ ਉਹਨੇ ਗੱਲ ਚੁੱਕੀ ਤੇ ਗੱਲ ਸਾਹਮਣੇ ਆਈ। ਵੇਖੋ, ਸਾਡੇ ਇਹ ਤੇ ਹੈ ਕਿ ਮਾਵਾਂ ਨੇ ਧਰਮ ਲਈ ਬੱਚਿਆਂ ਦੇ ਟੋਟੇ ਟੋਟੇ ਕਰਕੇ ਝੋਲੀਆਂ 'ਚ ਪਵਾਏ, ਪਰ ਨਸ਼ਾ ਕਰਦੇ ਅਸੀਂ ਬਾਣੀ ਦਾ, ਨਸ਼ਾ ਕਰਦੇ ਆ ਚੰਗੇ ਗੁਣਾਂ ਦਾ। ਆ ਆਪਾਂ ਇਕੱਠੇ ਨਾ ਹੋਏ, ਇਹ ਜਿਹੜੇ ਹਮਲੇ ਆ ਇਹ ਹੋਰ ਜ਼ਿਆਦਾ ਵੱਡੇ ਹੋਣ। ਇਸ ਲਈ ਆਪਾਂ ਇੱਕ ਮੁੱਠ ਹੋਏ। ਤੁਸੀਂ ਮਾਝੇ ਦੀ ਧਰਤੀ ਤੇ ਇਹ ਅਠਾਹਠਵਾਂ ਜੋੜ ਮੇਲਾ ਮਨਾ ਰਹੇ ਹੋ, ਤੁਹਾਡੇ ਪੁਰਖੇ ਵੀ ਇੱਥੇ ਬੈਠੇ, ਉਹਦੇ ਤੋਂ ਬਾਅਦ ਅੱਜ ਆਪਾਂ ਬੈਠੇ ਆ। ਇਹ ਬਹਿਣ ਦਾ ਸਬੱਬ ਤਾਂ ਹੀ ਹੁੰਦਾ ਹੈ ਕਿ ਜਦੋਂ ਆਪਾਂ ਬਹੀਏ ਤੇ ਗੁਰੂ ਕੋਲੋਂ ਕੋਈ ਸੇਧ ਲੈ ਕੇ ਜਾਈਏ, ਔਰ ਸੇਧ।
ਸਾਧੂ ਜਿਹਦੇ ਤੇ ਹੋਣ ਦਿਆਲ ਪੂਰੇ ਖੁਦ ਪੁੱਛ ਕੇ ਪਦਮਣੀ ਨਾ ਦਿੰਦੇ। ਸਾਧੂ ਫਲ ਲਾਉਂਦੇ ਉਹਨਾਂ ਬੂਟਿਆਂ ਨੂੰ ਕਹਿੰਦੇ ਮੁੜ ਤੋਂ ਜਿਹੜੇ ਨੇ ਖਾ ਦਿੰਦੇ। ਬੜੀ ਸਿੰਘਾਂ ਕੀ ਜੇਬ ਪਹੁੰਚਾ ਨੇ ਸਾਧੂ ਗੋਬਰਿਆਂ ਦੇ ਵੇਲੇ ਦਾ। ਮੇਰੀਆਂ ਭੈਣਾਂ ਵੱਲੋਂ ਬਹੁਤ ਮਾਇਆ ਅਰਦਾਸ ਹੈ, ਵੀਰਾਂ ਵੱਲੋਂ, ਰਿਆਜ਼ ਸਾਹਿਬ ਵੱਲੋਂ ਬਹੁਤ ਵੀਰ ਜੀ, ਪਿੰਡ ਬੰਮਣਾ ਦੇ ਸਰਪੰਚ ਸਾਹਿਬ ਬਹੁਤ ਮਾਣ ਕਰਕੇ ਨੇ, ਮਾਲਕ ਸਾਰੇ ਚੜ੍ਹਦੀ ਕਲਾ ਤੰਦਰੁਸਤੀਆਂ। ਸਾਡੇ ਡਾਕਟਰ ਸਾਹਿਬ, ਕਿਆ ਬਾਤ ਹੈ ਜੀ, ਨਵੇਂ ਪਿੰਡ ਵਾਲੇ ਬਲਵੰਤ ਸਿੰਘ ਜੀ ਆਪਣੇ ਛੋਟੇ ਵੀਰ ਦਾ ਮਾਣ ਕਰਦੇ ਮਾਇਆ ਅਰਦਾਸ ਕਰਾਉਂਦੇ ਨੇ। ਮਾਲਕ ਬਿਨਤੀ ਕਰੇ ਨਾ ਹੋਵੇ ਅਰਦਾਸ ਨਾਨਕ ਦੋ।
ਮਾਲੀ ਦੀ ਕੁਸ਼ਤੀ ਦਾ ਆਨੰਦ ਮਾਣ ਕੇ ਫੇਰ ਘਰਾਂ ਨੂੰ ਜਾਣਾ ਵਾ। ਦੋ ਨੰਬਰ ਤੇ ਕੁਸ਼ਤੀ
ਆ ਜਾਣਾ ਤੇ ਮੈਦਾਨ ਖਾਲੀ ਕਰ।
ਗੁਰਵਿੰਦਰ ਤੁਗਲਾ ਮਾਲੀ ਦੀ ਕੁਸ਼ਤੀ ਦਾ ਜੇਤੂ ਹੈ ਬਈ ਗੁਰਵਿੰਦਰ ਤੁਗਲਾ। ਦੂਜੇ ਨੰਬਰ ਤੇ ਕੁਸ਼ਤੀ ਪੰਮਾ ਡੇਰਾ ਬਾਬਾ ਨਾਨਕ ਤੇ ਸੁੱਖਾ ਬੱਬੇ ਵਾਲੀ, ਉਹਨਾਂ ਦੇ ਦਰਮਿਆਨ ਚੱਲਣ ਦੀ ਹੈ। ਪਹਿਲਵਾਨ ਡੇਰਾ ਬਾਬਾ ਨਾਨਕ।
ਔਰ ਇਸ ਸਮੇਂ ਮੈਦਾਨ ਦੇ ਵਿੱਚ ਸਾਡੇ ਜਥੇਦਾਰ ਸਾਹਿਬ ਸਰਦਾਰ ਸੁੱਚਾ ਸਿੰਘ ਲੰਗਾਹ ਸਾਹਿਬ ਪਹੁੰਚ ਚੁੱਕੇ ਨੇ ਔਰ ਇਹਨਾਂ ਬੱਚੀਆਂ ਨੂੰ, ਇਹਨਾਂ ਲੜਕੀਆਂ ਨੂੰ ਅਤੇ ਅੰਮ੍ਰਿਤਸਰ ਦੀ ਟੀਮ ਹੈ ਜਿਹਦੇ ਵਿੱਚ ਬਲੂ ਟੀ-ਸ਼ਰਟ ਦੇ ਨਾਲ ਟਵਿੰਕਲ, ਇੱਕ ਨਾਮੀ ਖਿਡਾਰਨ ਜਿਹਨੇ ਵੱਡਾ ਨਾਮ ਕਮਾਇਆ ਖੇਡ ਮੈਦਾਨ ਦੇ ਵਿੱਚ। ਔਰ ਇੱਧਰ ਸਾਡੇ ਵਿੱਚ ਬੀਡੀਓ ਸਾਹਿਬ ਸਰਦਾਰ ਅਨੂਪ ਸਿੰਘ ਜੀ, ਉਹ ਵੀ ਪਹੁੰਚੇ ਹੋਏ ਨੇ। ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦਾ। ਮੁਲਾਜ਼ਮ ਸਾਹਿਬਾਨਾਂ ਨੂੰ ਬੇਨਤੀ ਹੈ, ਜਥੇਦਾਰ ਸਾਹਿਬ ਵੱਲੋਂ ਤੇ ਪੂਰੀ ਦੇਖ ਰੇਖ ਦੇ ਨਾਲ ਇਸ ਛਿੰਝ ਮੇਲੇ ਦਾ ਜੋ ਵੀ ਹੈ ਧਿਆਨ ਦਿੱਤਾ ਜਾਵੇ। ਜਿੱਥੇ ਭੈਣਾਂ ਬੈਠੀਆਂ ਨੇ, ਪਲੀਜ਼ ਉਧਰ ਕੋਈ ਆਦਮੀ ਨਾ ਬੈਠੇ। ਔਰ ਉਧਰ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਜਾ ਰਿਹਾ ਹੈ। ਜਥੇਦਾਰ ਸੁੱਚਾ ਸਿੰਘ ਲੰਗਾਹ ਸਾਹਿਬ ਪਹੁੰਚਦੇ ਜਾ ਰਹੇ ਨੇ। ਜੱਟ ਡੇਰਾ ਬਾਬਾ ਨਾਨਕ ਐਂਟਰੀ ਕਰ ਗਿਆ ਏ ਔਰ ਨਾਲ ਵਿਸਲ ਦਾ ਇਸ਼ਾਰਾ ਦੇ ਗਿਆ ਏ। ਮੈਂ ਚਾਹੁੰਦਾ ਕਿ ਤਾੜੀ ਮਾਰ ਕੇ ਕਬੱਡੀ ਦਾ ਸਵਾਗਤ ਕਰ ਦਿਓ ਮਿੱਤਰੋ, ਕਰਦੇ ਸਵਾਗਤ। ਲਓ, ਇਹ ਹੈ ਸੋਨੀ।
ਸਤੀਆ ਇਹ ਹੈ ਮਿੱਤਰੋ ਕੈਂਥਲ ਦਾ, ਇਹ ਹੈ ਹਰਿਆਣੇ ਦਾ ਛੋਰਾ ਤੇ ਸਾਹਮਣੇ ਫੜਿਆ ਗੁੱਟ, ਸੱਜੇ ਖੱਬੇ ਉੱਤੇ ਥੱਲੇ, ਇਹ ਹੈ ਬੱਲਾ। ਸ੍ਰੀ ਹਰਗੋਬਿੰਦਪੁਰ ਦੇ ਇਲਾਕੇ 'ਚ, ਰਿਆੜਕ ਦੇ ਇਲਾਕੇ 'ਚ, ਕੋਟ ਮੁਹੰਮਦ ਖਾਨ ਪਿੰਡ ਮਿੱਤਰੋ। ਇਹ ਬੱਲਾ ਨਾਮ ਹੈ, ਸਿਰ ਤੇ ਜੂੜਾ ਹੈ, ਸਰਦਾਰੀ ਕਾਇਮ ਹੈ। ਤੇ ਪਹਿਲੀ ਚੋਰੀ, ਪਹਿਲੀ ਚੋਰੀ, ਪਹਿਲੀ ਚੋਰੀ ਤੇ ਫਾਹੇ ਦਾ ਹੁਕਮ। ਇਹ ਕੈਂਥਲ ਦੀ ਧਰਤੀ ਦਾ ਹਰਿਆਣੇ ਦਾ ਛੋਰਾ ਚੁੱਕਿਆ ਖੇਡ ਦੇ ਮੈਦਾਨ ਵਿੱਚ ਆਣ ਮੁੰਡੇ ਦਾ। ਪਰ ਸਮਾਜ ਜੰਮਣ ਤੋਂ ਪਹਿਲਾਂ ਇਹਨਾਂ ਸੂਲਾਂ ਨੂੰ ਦੱਬਣ ਦਾ ਯਤਨ ਕਰਦੇ ਨੇ। ਆ ਵੀ ਤਾਂ ਧੀਆਂ ਨੇ, ਪਰ ਇੱਧਰ ਇਹ ਬੋਡਿਆਂ ਵਾਲੀ ਇਹ ਸੰਦੀਪ ਹੈ, ਇਹ ਲਵਲੀ ਹੈ, ਇਹ ਡੱਕ ਲੈਣ ਦੀ ਗੱਲ ਕਰਦੀ ਹੈ ਇੱਕ ਨੰਬਰ ਟੀ-ਸ਼ਰਟ ਦੇ ਵਿੱਚ। ਪਰ ਸਾਹਮਣੇ ਵੀ ਕਹਿੰਦੇ ਬੱਬਰ ਸ਼ੇਰ ਵਰਗੀ ਇਹ ਸ਼ੇਰਨੀ ਧੀ। ਰੁਪਈਆ ਪੁੱਜ ਗਿਆ ਏ। ਇਹ ਸਾਲੂ ਜੱਫਾ ਲਾ ਦੇਣਾ ਸਾਬਾ ਡਬਈ ਤੇ ਰਮਿੰਦਰ ਸਿੰਘ ਕਿੰਗ। ਲਓ ਸਾਹਮਣੇ ਕੌਣ ਹੱਥ ਜੋੜੀ ਬਣਾ ਗਿਆ ਏ? ਸਾਹਮਣੇ ਭਰਲਿਆ ਜੱਫਾ ਲਾ ਰਿਹਾ ਹਿੱਕ ਦੇ ਨਾਲ ਤੇ ਰਾਗੀ ਛੰਨੇ ਵਿੱਚ ਚੂਰੀ ਤਕਦੀਰ ਬਣ ਕੇ, ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ।
ਜੀ ਅੱਜ ਧਾਰਮਿਕ ਮੇਲਾ ਕਰਵਾਇਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬੜੀ ਖੁਸ਼ੀ ਹੋਈ ਵੀ ਇਹ ਜਿਹੜੇ ਪਿੰਡ ਵਾਲੇ ਆ, ਆਲੇ ਦੁਆਲੇ ਇਲਾਕੇ ਵਾਲੇ ਲੋਕ ਆ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇਹਨਾਂ ਦੇ ਪੁਰਖਿਆਂ ਦਾ ਪਿੰਡ ਪਾਕਿਸਤਾਨ ਰਹਿ ਗਿਆ ਤੇ ਪਾਕਿਸਤਾਨ ਦੇ ਵਿੱਚ ਇਹ ਜੋੜ ਮੇਲੇ ਉੱਥੇ ਹੁੰਦੇ ਸੀ। ਨਾਲ ਦੀ ਨਾਲ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਖੇਡਾਂ ਹੁੰਦੀਆਂ ਸੀ ਔਰ ਇਹਨਾਂ ਨੇ ਇੱਧਰ ਅੱਜ ਚੜ੍ਹਦੇ ਪੰਜਾਬ ਦੇ ਵਿੱਚ ਆਣ ਕੇ ਵੀ ਆਪਣੀ ਉਸ ਵਿਰਾਸਤ ਨੂੰ ਕਾਇਮ ਰੱਖਿਆ ਵਾ ਤੇ ਪਿਛਲੇ ਅਠਾਹਠ ਸਾਲ ਤੋਂ ਇੱਥੇ ਇਹ ਜੋੜ ਮੇਲਾ ਕਰਾ ਰਹੇ ਆ। ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਦੀਵਾਨ ਸਜਦੇ ਆ, ਗੁਰਬਾਣੀ ਦੀ ਵਿਚਾਰ ਕਥਾ ਤੇ ਪੰਥਕ ਵਿਚਾਰਾਂ ਹੁੰਦੀਆਂ। ਇਸੇ ਤਰ੍ਹਾਂ ਹੀ ਸਾਨੂੰ ਗੁਰੂ ਨਾਲ ਜੁੜੇ ਰਹਿਣਾ ਚਾਹੀਦਾ, ਗੁਰੂ ਦੇ ਰਸਤੇ ਤੇ ਤੁਰਨਾ ਚਾਹੀਦਾ, ਬਾਣੀ ਬਾਣੇ ਦੇ ਧਾਰਨੀ ਹੋਣਾ ਚਾਹੀਦਾ। ਦੂਜਾ, ਜਿਹੜੀਆਂ ਇਹ ਖੇਡਾਂ ਵਾ, ਇਹ ਸਾਨੂੰ ਨਸ਼ਿਆਂ ਤੋਂ ਦੂਰ ਕਰਦੀਆਂ ਵਾ, ਸਰੀਰ ਦੇ ਵਿੱਚ ਤੰਦਰੁਸਤੀ ਰਵੇ, ਉਹ ਭਾਵਨਾ ਪੈਦਾ ਕਰਦੀਆਂ। ਇਹੋ ਜਿਹੇ ਉਪਰਾਲੇ ਜਿਹੜੇ ਆ ਹੁੰਦੇ ਰਹਿਣ ਤੇ ਚੰਗੀ ਗੱਲ ਆ। ਗੁਰੂ ਕਿਰਪਾ ਕਰੇ, ਸਾਰਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ।
ਜੀ ਜਥੇਦਾਰ ਜੀ, ਅੱਜ ਦਾ ਜਿਹੜਾ ਧਾਰਮਿਕ ਮੇਲਾ ਜਿਹੜਾ ਕਰਵਾਇਆ ਜਾ ਰਿਹਾ ਜੀ, ਕਿੰਨਵਾਂ ਮੇਲਾ ਹੈ ਤੇ ਕਿਹੜੀ ਕਿਹੜੀ ਸੰਗਤਾਂ ਪਹੁੰਚੀਆਂ ਨੇ?
ਇਹ ਜਿਹੜਾ ਬਾਬਾ ਭੂਰੇ ਵਾਲੇ ਦੀ ਯਾਦ ਵਿੱਚ ਇਲਾਕੇ ਦੀਆਂ ਸੰਗਤਾਂ ਜਿਹੜੀਆਂ ਨੇ ਜੌੜਾ ਛੱਤਰਾਂ ਵਿੱਚ ਹਰ ਸਾਲ ਪ੍ਰੇਮੀ ਦਾ ਮੇਲਾ ਕਰਦੀਆਂ ਨੇ। ਇਹਦੇ ਵਿੱਚ ਘੋਲ ਕੁਸ਼ਤੀਆਂ, ਕਬੱਡੀ, ਲੜਕੀਆਂ ਦੀ ਕਬੱਡੀ ਬੜੀ ਵੱਡੀ ਪੱਧਰ ਤੇ ਕਰਵਾਈ ਜਾਂਦੀ ਹੈ ਔਰ ਇਹ ਇਹਦੇ ਵਿੱਚ ਰਾਜਨੀਤਿਕ ਲੋਕ ਵੀ ਭਾਗ ਲੈਂਦੇ ਰਹੇ ਨੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਆਏ ਨੇ, ਸੁਖਬੀਰ ਸਿੰਘ ਬਾਦਲ ਆਇਆ ਵਾ, ਆਤਮਾ ਸਿੰਘ ਜੀ ਡਿਵੈਲਪਮੈਂਟ ਮਿਨਿਸਟਰ ਸੀ, ਉਹ ਆਉਂਦੇ ਰਹੇ ਸਾਰੇ, ਬਾਕੀ ਸਾਰੇ ਮਿਨਿਸਟਰ ਵੀ ਆਉਂਦੇ ਰਹੇ ਨੇ। ਅੱਜ ਇਸੇ ਤਰ੍ਹਾਂ ਸਿੰਘ ਸਾਹਿਬ ਅਕਾਲ ਤਖਤ ਦੇ ਸਰਦਾਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ, ਉਹ ਵੀ ਅੱਜ ਆਏ ਸੀਗੇ, ਉਹਨਾਂ ਨੇ ਕੌਮ ਦੇ ਨਾਂ ਤੇ ਸੰਦੇਸ਼ ਦਿੱਤਾ ਵਾ। ਇਹ ਮੇਲਾ ਸੈਂਕੜੇ ਸਾਲ ਪੁਰਾਣਾ ਹੈ। ਪਹਿਲਾਂ ਪਾਕਿਸਤਾਨ ਦੀ ਵੰਡ ਤੋਂ ਪਹਿਲਾਂ ਇਹ ਸਨਖੱਤਰਾ ਪਿੰਡ ਆ, ਬਹੁਤ ਵੱਡਾ ਪਿੰਡ ਆ ਪਾਕਿਸਤਾਨ ਦੇ ਵਿੱਚ, ਸਿਆਲਕੋਟ ਜ਼ਿਲ੍ਹੇ ਵਿੱਚ। ਇਹ ਸਨਖੱਤਰੇ ਮੇਲਾ ਜਿਹੜਾ ਵਾ ਅੱਠ ਦਸ ਦਿਨ ਜਿਹੜਾ ਵਾ ਉਹ ਲੱਗਦਾ ਸੀਗਾ ਲਗਾਤਾਰ। ਉਹਦੇ ਤੋਂ ਬਾਅਦ ਜਦੋਂ ਦੇਸ਼ ਦੀ ਵੰਡ ਹੋਈ ਏ, ਇਹ ਮੇਲਾ ਅੱਜ ਜੌੜਾ ਛੱਤਰਾਂ ਵਿੱਚ ਵੀ ਕਰਵਾਇਆ ਜਾਂਦਾ, ਕਲਾਨੌਰ ਵੀ ਕਰਵਾਇਆ ਜਾਂਦਾ, ਮਮਰਾਮੀ ਕਰੋ ਕਰਵਾਇਆ ਜਾਂਦਾ, ਕੁਹਾਲੀ ਵੀ ਕਰਾਇਆ ਜਾਂਦਾ, ਸਠਿਆਲੀ ਵੀ ਕਰਾਇਆ ਜਾਂਦਾ ਵਾ, ਸਰਨੇ ਵੀ ਕਰਵਾਇਆ ਜਾਂਦਾ। ਬਹੁਤ ਸਾਰੇ ਹੋਰ ਸਥਾਨ ਨੇ ਜਿੱਥੇ ਬਾਬਾ ਜੀ ਦੀ ਯਾਦ ਵਿੱਚ ਇਹ ਮੇਲੇ ਕਰਵਾਏ ਜਾਂਦੇ ਨੇ। ਬਹੁਤ ਵੱਡੀ ਤਪੱਸਿਆ ਵਾ, ਲੋਕ ਇਹਨੂੰ ਮੰਨਦੇ ਨੇ, ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਅੱਜ ਇੱਥੇ ਜੌੜੇ ਦੇ ਵਿੱਚ ਇੱਕ ਸੌ ਬਾਰਾਂ ਅਖੰਡ ਪਾਠ ਜਿਹੜੇ ਨੇ ਐਰਕਾਂ ਲੋਕਾਂ ਨੇ ਕਰਾਈਆਂ, ਜਿਨ੍ਹਾਂ ਦੀਆਂ ਮੁਰਾਦਾਂ ਜਿਹੜੀਆਂ ਨੇ ਪੂਰੀਆਂ ਹੋਈਆਂ ਨੇ, ਜਿਨ੍ਹਾਂ ਦੀਆਂ ਸੁੱਖਣਾ ਪੂਰੀਆਂ ਹੋਈਆਂ ਨੇ। ਤੇ ਬਹੁਤ ਸ਼ਾਨਦਾਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ, ਬਾਣੀ ਦਾ ਪ੍ਰਵਾਹ ਚੱਲਦਾ, ਲੋਕ ਬਾਣੀ ਨਾਲ ਜੁੜਦੇ ਨੇ। ਅੱਜ ਸਿੰਘ ਸਾਹਿਬ ਨੇ ਅੰਮ੍ਰਿਤਧਾਰੀ ਹੋਣ ਦਾ ਵੀ ਸੰਦੇਸ਼ ਦਿੱਤਾ ਵਾ, ਹਾਲਾਤਾਂ ਤੋਂ ਜਾਣੂ ਕਰਵਾਇਆ। ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਨਾ ਕਿ ਇਹ ਜਦੋਂ ਮੇਲਾ ਹੁੰਦਾ ਵਾ, ਇਹਦੇ ਵਿੱਚ ਸਾਰੇ ਹੀ ਰਲ ਮਿਲ ਕੇ ਤੇ ਹਿੱਸਾ ਪਾਈਏ। ਇਹ ਇਕੱਲਿਆਂ ਦਾ ਮੇਲਾ ਨਹੀਂ, ਇਹ ਸਾਰੀ ਕੌਮ ਦਾ ਮੇਲਾ ਵਾ ਔਰ ਇਹਨੂੰ ਵੱਧ ਚੜ੍ਹ ਕੇ ਜਿਹੜਾ ਵਾ ਇਹਦੇ ਵਿੱਚ ਅਹ, ਅਸੀਅਤ ਕਰਨੀ ਚਾਹੀਦੀ ਹੈ, ਤਾਂ ਕਿ ਮੇਲਿਆਂ ਦੇ ਨਾਲ ਪ੍ਰੇਮ ਭਾਵਨਾ, ਪਿਆਰ, ਮੁਹੱਬਤ ਪੈਦਾ ਹੋਵੇ ਔਰ ਗੱਭਰੂ ਜਿਹੜੇ ਨੇ ਇਹ ਆਪਣੀ ਜਵਾਨੀ ਨੂੰ ਸਾਂਭ ਕੇ ਰੱਖਣ ਔਰ ਮਿਹਨਤ ਕਰਕੇ ਹਰ ਸਾਲ ਆਉਣ।